ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਪਰਮਾਤਮਾ ਅੱਗੇ ਅਰਦਾਸ ਆ ਤੁਸੀਂ ਬਹੁਤ ਤਰੱਕੀਆਂ ਕਰੋ, ਬਹੁਤ ਕਾਮਯਾਬੀਆਂ ਤੁਹਾਡੀ ਝੋਲੀ 'ਚ ਪਰਮਾਤਮਾ ਪਾਵੇ, ਤੰਦਰੁਸਤੀਆਂ ਭਰਿਆ ਤੁਹਾਡਾ ਜਿਹੜਾ ਇਹ ਸਾਰਾ ਸਾਲ ਤੁਹਾਡਾ ਜੀਵਨ ਆ ਜਿਹੜਾ ਉਹ ਬਤੀਤ ਹੋਵੇ। ਸੋ ਆਉਂਦੇ ਆ ਜੀ ਵਿਸ਼ੇ ਤੇ। ਵਿਸ਼ਾ ਮੇਰਾ ਉਹੀ ਹੁੰਦਾ ਜੋ ਤੁਹਾਡੇ ਸਵਾਲ ਹੁੰਦੇ ਨੇ, ਠੀਕ ਹੈ ਜੀ। ਤੁਹਾਡਾ ਬਹੁਤ ਸਾਰੇ ਲੋਕਾਂ ਦਾ ਸਵਾਲ ਕਾਫੀ ਦਿਨਾਂ ਤੋਂ ਮੈਂ ਦੇਖ ਰਿਹਾ ਸੀ ਕਿ ਤੁਸੀਂ ਪੁੱਛਣਾ ਚਾਹੁੰਦੇ ਸੀ YouTube Shorts ਤੋਂ ਕਿੰਨੀ ਕਮਾਈ ਹੁੰਦੀ ਆ। ਸੋ ਜਿੰਨੇ ਕੁ ਮੈਸੇਜ, ਜਿੰਨੇ ਕੁ ਕਮੈਂਟ ਆਉਂਦੇ ਨੇ ਮੈਨੂੰ, ਉਹਦੇ ਵਿੱਚ ਇਹ ਕੁਐਸਚਨ ਕਾਫੀ ਜ਼ਿਆਦਾ ਸੀ ਤੇ ਮੇਰੀ ਕੋਸ਼ਿਸ਼ ਹੁੰਦੀ ਆ ਵੀਡੀਓ ਦੇ ਰੂਪ ਦੇ ਵਿੱਚ ਤੁਹਾਨੂੰ ਜਵਾਬ ਦੇਵਾਂ। ਜੇ ਕਿਸੇ ਦਾ ਜਵਾਬ ਨਹੀਂ ਵੀ ਦੇ ਪਾਉਂਦਾ ਤਾਂ ਮੈਂ ਖਿਮਾ ਦਾ ਜਾਚਕ ਹਾਂ। ਤੇ ਇੱਕ ਗੱਲ ਹੋਰ, ਮੇਰੀ ਵੀਡੀਓ 'ਚ ਕੋਈ ਵੀ ਕਮੀ ਤੁਹਾਨੂੰ ਲੱਗਦੀ ਹੁੰਦੀ ਆ, ਜਾਣਕਾਰੀ ਦੇ ਵਿੱਚ ਕੋਈ ਕਮੀ ਲੱਗਦੀ ਆ, ਬੇਝਿਜਕ ਕਮੈਂਟ ਕਰ ਦਿਆ ਕਰੋ, ਆਪਣੀ ਜਾਣਕਾਰੀ ਐਡ ਔਨ ਕਰ ਸਕਦੇ ਹੁੰਦੇ ਹੋ। ਮੈਨੂੰ ਕੋਈ ਵੀ ਗੁੱਸਾ ਗਿਲਾ ਉਹਦੇ ਵਿੱਚ ਨਹੀਂ ਹੋਊਗਾ, ਮੈਨੂੰ ਖੁਸ਼ੀ ਹੋਊਗੀ, ਠੀਕ ਹੈ ਜੀ। ਹੁਣ ਮੇਰੇ ਤਜਰਬੇ ਦੇ ਹਿਸਾਬ ਦੇ ਨਾਲ ਸ਼ਾਰਟਸ ਤੋਂ ਕਿੰਨੀ ਕਮਾਈ ਆ, ਸ਼ਾਰਟਸ ਪਾਉਣ ਦਾ ਕੋਈ ਫਾਇਦਾ ਆਪਣੇ ਚੈਨਲ ਨੂੰ ਹੈਗਾ ਜਾਂ ਨਹੀਂ, ਇਹਦੇ ਬਾਰੇ ਗੱਲ ਕਰਦੇ ਹਾਂ। ਸੋ ਪਹਿਲਾਂ ਆਪਾਂ ਸ਼ਾਰਟਸ ਬਾਰੇ ਗੱਲ ਕਰੀਏ। ਸ਼ਾਰਟਸ ਕਿਹਨੂੰ ਕਹਿੰਦੇ ਆ ਆਪਾਂ? ਸ਼ਾਰਟਸ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਆਪਾਂ ਕਹਿੰਦੇ ਆ ਰੀਲਸ, ਉਸੇ ਚੀਜ਼ ਨੂੰ ਆਪਾਂ YouTube ਤੇ ਕਹਿੰਦੇ ਆ ਸ਼ਾਰਟਸ। ਇੱਕ ਮਿੰਟ ਜਾਂ ਇਹਦੇ ਤੋਂ ਥੱਲੇ ਜਿਹੜੀ ਵੀਡੀਓ ਆ ਤੇ ਆਪਾਂ ਪੋਰਟਰੇਟ ਮੋਡ ਦੇ ਵਿੱਚ ਬਣਾਈ ਹੋਵੇ, ਉਹ ਸ਼ਾਰਟ ਬਣ ਜਾਂਦਾ ਹੈ ਨਾ। ਪੋਰਟਰੇਟ ਮੈਂ ਹੁਣ ਮੇਰੇ ਨਾਲ ਬੜੇ ਸਿੰਪਲ ਸਾਦੇ ਲੋਕ ਜੁੜੇ ਨੇ, ਉਹਨਾਂ ਨੂੰ ਨਹੀਂ ਸਮਝ ਆਉਣੀ, ਮੈਂ ਸਮਝਾ ਦਿੰਦਾ। ਇੱਕ ਆਪਾਂ ਵੀਡੀਓ ਫੋਨ ਨੂੰ ਐਦਾਂ ਕਰਕੇ ਬਣਾਉਂਦੇ ਆ ਨਾ, ਤੁਸੀਂ ਐਦਾਂ ਕਰਕੇ ਵੀਡੀਓ ਬਣਾਓਗੇ, ਇੱਕ ਮਿੰਟ ਦੀ ਜਾਂ ਇੱਕ ਮਿੰਟ ਤੋਂ ਥੱਲੇ ਹੋਊਗੀ, YouTube ਤੇ ਅਪਲੋਡ ਕਰੋਗੇ, ਉਹ ਆਟੋਮੈਟਿਕ ਸ਼ਾਰਟਸ ਦੇ ਵਿੱਚ ਆ ਜਾਣੀ ਆ, ਠੀਕ ਹੈ ਜੀ। ਸੋ ਸ਼ਾਰਟਸ ਤੁਹਾਨੂੰ ਸਮਝ ਆ ਗਿਆ ਕਿਹਨੂੰ ਕਹਿੰਦੇ ਆਪਾਂ ਹਨਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਤੋਂ ਕਮਾਈ ਦੀ। ਪਹਿਲਾਂ YouTube ਇਹਦੇ ਤੇ ਤੁਹਾਨੂੰ ਨਾ ਬੋਨਸ ਦਿੰਦੀ ਸੀ, ਮਤਲਬ ਇਹਦੀ ਕੋਈ ਮੋਨੇਟਾਈਜ਼ ਨਹੀਂ ਹੁੰਦੇ ਸੀ। ਇਹਦੇ ਤੇ ਕੁਝ ਸਿਲੈਕਟਡ ਚੈਨਲਸ ਨੂੰ ਜਿਨ੍ਹਾਂ ਦੇ ਬਹੁਤ ਜ਼ਿਆਦਾ ਸ਼ਾਰਟਸ ਦੇ ਵਿਊ ਆਉਂਦੇ ਸੀ, YouTube bonus ਦਿੰਦੀ ਸੀ। ਪਰ ਆਹ ਪਿਛਲੇ ਸਾਲ ਫਰਵਰੀ ਦੇ ਵਿੱਚ ਹੀ ਇਹਨਾਂ ਨੇ ਸ਼ਾਰਟਸ ਨੂੰ ਵੀ ਮੋਨੇਟਾਈਜ਼ ਕਰਨਾ ਸ਼ੁਰੂ ਕਰਤਾ ਤੇ ਬੋਨਸ ਵਾਲਾ ਜਿਹੜਾ ਪ੍ਰੋਗਰਾਮ ਆ ਉਹ ਬੰਦ ਕਰਤਾ, ਠੀਕ ਆ। ਮਤਲਬ ਕਿ ਹੁਣ ਸ਼ਾਰਟਸ ਦੇ ਉੱਤੇ ਵੀ ਜਿਹੜੀਆਂ ਐਡਸ ਆਉਂਦੀਆਂ ਨੇ ਉਹਦਾ ਹੀ ਪੈਸਾ YouTube ਤੁਹਾਨੂੰ ਦਿੰਦੀ ਆ, ਸ਼ਾਰਟਸ ਦੇ ਵਿੱਚ ਐਡ ਨਹੀਂ ਆਉਂਦੀ। ਮੰਨ ਲਓ ਸ਼ਾਰਟਸ ਤੁਸੀਂ ਐਕਸਪਲੋਰ ਕਰ ਰਹੇ ਹੋ ਜਦੋਂ, ਤਾਂ ਉਹਦੇ ਵਿੱਚ ਚਾਰ ਪੰਜ ਸ਼ਾਰਟਸ ਜਾਣ ਤੋਂ ਬਾਅਦ ਇੱਕ ਐਡ ਆ ਜਾਂਦੀ ਆ। ਸੋ ਜਿੰਨੇ ਸ਼ਾਰਟਸ ਦੀ ਉਹ ਐਡ ਆਈ, ਜੇ ਪੰਜ ਵੀਡੀਓ ਤੋਂ ਬਾਅਦ ਐਡ ਆਈ ਤਾਂ ਉਹ ਐਡ ਦਾ ਜਿਹੜਾ ਰੈਵਨਿਊ ਆ ਪੰਜ ਸ਼ਾਰਟਸ ਦੇ ਜਿਹੜੇ ਚੈਨਲ ਆ ਉਹਨਾਂ ਨੂੰ ਡਿਵਾਈਡ ਕੀਤਾ ਜਾਊਗਾ, ਠੀਕ ਹੈ ਜੀ। ਸੋ ਸ਼ਾਰਟਸ ਦਾ ਪੈਸਾ ਆਪਾਂ ਨੂੰ ਐਦਾਂ ਮਿਲ ਰਿਹਾ ਵਾ। ਹੁਣ ਮੈਂ ਤੁਹਾਨੂੰ ਇੱਕ ਸਿੱਧੀ ਜਿਹੀ ਭਾਸ਼ਾ ਦੇ ਵਿੱਚ ਦੱਸਾਂ ਵੀ ਸ਼ਾਰਟਸ ਦਾ ਪੈਸਾ ਕਿੰਨਾ ਮਿਲ ਰਿਹਾ, ਜੋ ਮੇਰਾ ਐਕਸਪੀਰੀਅੰਸ ਆ, ਮੇਰੇ ਕੁਝ ਚੈਨਲਸ ਨੇ ਜਿਹੜੇ ਉੱਤੇ ਸ਼ਾਰਟਸ ਮੈਂ ਪਾ ਕੇ ਦੇਖੇ ਤਾਂ ਸ਼ਾਰਟਸ ਦੀ ਇਨਕਮ ਕੋਈ ਬਹੁਤੀ ਜ਼ਿਆਦਾ ਨਹੀਂ ਹੈਗੀ, ਜਿਹੜੀ ਇੱਕ ਸਾਫ਼ ਸਪਸ਼ਟ ਗੱਲ, ਠੀਕ ਹੈ। ਜਿਹਦੇ ਵਿਊਜ਼ ਬਹੁਤ ਜ਼ਿਆਦਾ ਆਉਂਦੇ ਨੇ ਇਕੱਲੇ ਸ਼ਾਰਟਸ ਦੇ, ਦਸ ਮਿਲੀਅਨ ਉਹਦੇ ਲਈ ਆਮ ਗੱਲ ਆ, ਸੌ ਮਿਲੀਅਨ ਜੀ ਸੌ ਤੋਂ ਵੀ ਜ਼ਿਆਦਾ, ਉਹਨਾਂ ਨੂੰ ਤਾਂ ਹੈਗਾ ਫਾਇਦਾ। ਪਰ ਜੇ ਤੁਹਾਡਾ ਮੰਨ ਲਓ ਤੁਸੀਂ ਸ਼ਾਰਟ ਪਾਉਂਦੇ ਹੋ ਤਾਂ ਇੱਕ ਜੋ ਮੇਰਾ ਅੰਦਾਜ਼ਾ ਲਾਇਆ ਵਾ ਤਾਂ ਇੱਕ ਸ਼ਾਰਟ ਜੇ ਮੰਨ ਲਓ ਤੁਹਾਡਾ ਇੱਕ ਲੱਖ ਤੱਕ ਪਹੁੰਚ ਗਿਆ, ਇੱਕ ਲੱਖ ਦਾ ਤੁਹਾਨੂੰ ਇੱਕ ਡਾਲਰ ਬਣਨਾ ਵਾ, ਇੱਕ ਜਾਂ ਦੋ ਡਾਲਰ ਬਣ ਜਾਣਗੇ।
ਵਾਚ ਟਾਈਮ ਤਾਂ ਇਹਦੇ ਤੇ ਵੀ ਕਾਊਂਟ ਹੁੰਦਾ ਵੀ ਪੰਜਾਹ ਪਰਸੈਂਟ ਵੀਡੀਓ ਦੇਖੀ, ਪਚੱਤਰ ਪਰਸੈਂਟ ਦੇਖੀ, ਸੌ ਪਰਸੈਂਟ। ਮਤਲਬ ਇੱਕ ਮੈਂ ਤੁਹਾਨੂੰ ਅੰਦਾਜ਼ਾ ਦੇ ਰਿਹਾ ਕਿ ਇੱਕ ਤੋਂ ਦੋ ਡਾਲਰ ਆ ਜਿਹੜੇ ਬਣ ਸਕਦੇ ਆ। ਹੁਣ ਤੁਸੀਂ ਲਾਓ ਵੀ ਇੱਕ ਲੱਖ ਵਿਊ ਜੇ ਤੁਹਾਡਾ ਸ਼ਾਰਟ ਤੇ ਆਇਆ ਤੇ ਤੁਸੀਂ ਤਿਰਾਸੀ ਰੁਪਈਏ ਕਮਾਏ, ਤਿਰਾਸੀ ਰੁਪਏ ਜਾਂ ਸੌ ਰੁਪਏ ਲਾ ਲਓ ਯਾਰ, ਸੌ ਰੁਪਏ ਕਮਾ ਲਿਆ ਤੁਸੀਂ ਇੱਕ ਲੱਖ ਵਿਊ ਦਾ। ਹੁਣ ਜੇ ਤੁਸੀਂ ਅੱਠ ਸੌ ਰੁਪਈਆ ਕਮਾਉਣਾ ਤਾਂ ਤੁਹਾਨੂੰ ਇੱਕ ਮਿਲੀਅਨ ਕਰਨੇ ਪੈਣੇ ਆ, ਮਤਲਬ ਇੱਕ ਮਿਲੀਅਨ ਵਿਊ ਦਾ ਤੁਹਾਨੂੰ ਮਿਲੂਗਾ ਜੀ ਦਸ ਡਾਲਰ, ਤੇ ਉਹੀ ਅੱਠ ਨੌ ਸੌ ਰੁਪਇਆ ਤੁਸੀਂ ਇੱਕ ਮਿਲੀਅਨ ਤੇ ਜਾ ਕੇ ਕਮਾਓਗੇ, ਠੀਕ ਹੈ। ਹੁਣ ਤੁਸੀਂ ਆਪ ਅੰਦਾਜ਼ਾ ਲਗਾ ਲਓ ਵੀ ਸ਼ਾਰਟਸ ਤੋਂ ਕਿੰਨੀ ਕੁ ਕਮਾਈ ਆ। ਕਲੀਅਰ ਹੋ ਗਿਆ ਵੀ ਸ਼ਾਰਟਸ ਤੋਂ ਕੋਈ ਬਹੁਤੀ ਇਨਕਮ ਨਹੀਂ ਹੈਗੀ। ਫਿਰ ਹੁਣ ਤੁਹਾਡੇ ਦਿਮਾਗ 'ਚ ਸਵਾਲ ਆ ਰਿਹਾ ਹੋਊਗਾ ਵੀ ਸ਼ਾਰਟਸ ਤੋਂ ਜੇ ਇਨਕਮ ਨਹੀਂ ਹੈਗੀ ਇੰਨੀ ਜ਼ਿਆਦਾ, ਫਿਰ ਲੋਕੀ ਕਿਉਂ ਪਾ ਰਹੇ ਨੇ ਸ਼ਾਰਟਸ, ਜ਼ਿਆਦਾ ਕਿਉਂ ਪਾ ਰਹੇ ਨੇ? ਦੇਖੋ, ਜਿੱਦਾਂ ਮੈਂ ਕਿਹਾ ਵੀ ਜਿਹੜੇ ਵਰਲਡ ਵਾਈਡ ਚੈਨਲ ਨੇ ਜਾਂ ਹਿੰਦੀ ਚੈਨਲਸ ਨੇ ਕੋਈ ਬਹੁਤ ਵੱਡੇ, ਜਿਨ੍ਹਾਂ ਦਾ ਚੈਨਲ ਸਾਰਾ ਹੈ ਹੀ ਸ਼ਾਰਟਸ ਤੇ, ਉਹਨਾਂ ਦਾ ਕੰਟੈਂਟ ਵੀ ਇਹੋ ਜਿਹਾ, ਉਹਨਾਂ ਨੂੰ ਵਿਊਜ਼ ਬਹੁਤ ਆਉਂਦੇ ਨੇ, ਠੀਕ ਹੈ ਜੀ। ਮਤਲਬ ਦਸ ਮਿਲੀਅਨ ਜਿੱਦਾਂ ਮੈਂ ਕਿਹਾ, ਵੀਹ ਮਿਲੀਅਨ, ਪੰਜਾਹ ਮਿਲੀਅਨ, ਇਦਾਂ ਇਦਾਂ ਵਿਊਜ਼ ਹਰ ਸ਼ਾਰਟ ਤੇ ਆ ਰਹੇ ਨੇ, ਉਹ ਤਾਂ ਪੈਸਾ ਕਮਾ ਰਹੇ ਨੇ ਸ਼ਾਰਟਸ ਤੋਂ। ਤੇ ਬਾਕੀ ਜਿਹੜੇ ਲੋਕ ਕੁਝ ਸ਼ਾਰਟਸ ਪਾ ਰਹੇ ਨੇ ਸਿਰਫ ਆਪਣਾ ਬਿਜ਼ਨਸ ਗਰੋ ਕਰਨ ਲਈ। ਕਿਵੇਂ? ਮੈਂ ਤੁਹਾਨੂੰ ਉਦਾਹਰਨ ਦਿੰਦਾ। ਮੰਨ ਲਓ ਮੇਰਾ ਇਹ ਚੈਨਲ ਆ ਜੀ Gem Tv, ਓਕੇ ਜੀ। ਮੈਂ ਵੱਡੀਆਂ ਵੀਡੀਓਜ਼ ਵੀ ਪਾ ਰਿਹਾ ਤੇ ਸ਼ਾਰਟਸ ਵੀ ਪਾ ਰਿਹਾ ਵਾਂ। ਵੱਡੀਆਂ ਵੀਡੀਓਜ਼ ਤੇ ਜਿਹੜੇ ਕਿਸੇ ਦੇ ਵਿਊ ਆ ਗਏ, ਉਹ ਤੋਂ ਰੈਵਨਿਊ ਵਧੀਆ ਬਣ ਜਾਂਦਾ। ਜਿੱਥੇ ਆਪਾਂ ਇੱਕ ਡਾਲਰ ਆ ਜਿਹੜਾ ਇੱਕ ਲੱਖ ਤੇ ਕਮਾਉਣਾ, ਉੱਥੇ ਆਪਾਂ ਹਜ਼ਾਰ ਵੱਡੀ ਜੇ ਵੱਡੀ ਵੀਡੀਓ ਆ ਦਸ ਪੰਦਰਾਂ ਮਿੰਟ ਦੀ, ਹਜ਼ਾਰ ਵਿਊ ਤੇ ਵੀ ਇੱਕ ਡਾਲਰ ਕਮਾ ਸਕਦੇ ਹਾਂ। ਦੇਖ ਲਓ ਕਿੰਨਾ ਫਰਕ ਆ, ਠੀਕ ਹੈ। ਹੁਣ ਮੈਂ ਸ਼ਾਰਟਸ ਕਿਉਂ ਪਾਉਣਾ? ਮੰਨ ਲਓ ਮੇਰਾ Gem Tv ਇੱਕ ਬਿਜ਼ਨਸ ਆ, social media marketing ਆ, ਮੈਂ ਫੁੱਲ ਵੀਡੀਓ ਵੀ ਪਾ ਰਿਹਾ ਵਾਂ ਤੇ ਸ਼ਾਰਟਸ ਵੀ ਪਾ ਰਿਹਾ। ਫੁੱਲ ਵੀਡੀਓ ਜਿਹੜੀ ਮੇਰੀ ਆ ਬਣ ਰਹੀ ਆ, ਫੁੱਲ ਵੀਡੀਓ ਦਾ ਮਤਲਬ ਆ ਕਿ ਮੈਂ ਤੁਹਾਨੂੰ ਇਨਫੋਰਮੇਸ਼ਨ ਵੀ ਦੇ ਰਿਹਾ ਤੇ ਮੈਨੂੰ ਜਿਹੜਾ ਰੈਵਨਿਊ ਆ ਉਹ ਵੀ ਜਨਰੇਟ ਹੋ ਰਿਹਾ ਵਾ। ਸਿੱਧੀ ਜਿਹੀ ਗੱਲ ਆ, ਬੰਦਾ ਪੈਸੇ ਲਈ ਭੱਜਿਆ ਫਿਰਦਾ, ਸੋ ਰੈਵਨਿਊ ਵੀ ਜਨਰੇਟ ਕਰ ਰਿਹਾ ਮੈਂ ਇਸ ਵੀਡੀਓ ਤੋਂ, ਤੇ ਤੁਹਾਨੂੰ ਜਿਹੜਾ ਮੈਂ ਇੱਕ ਇਨਫੋਰਮੇਸ਼ਨ ਵੀ ਦੇ ਰਿਹਾ ਤੇ ਹੋਰ ਆਪਣੀ ਜਿਹੜੀ ਸਰਵਿਸ ਆ, ਜਿੱਦਾਂ ਥੱਲੇ ਨੰਬਰ ਚਲਾ ਰਿਹਾ ਮੈਂ, ਇਹ ਵੀ ਦੇ ਰਿਹਾ ਵਾਂ, ਹਨਾ। ਤੇ ਸ਼ਾਰਟਸ ਮੈਂ ਕਿਉਂ ਪਾਉਂਗਾ? ਮੈਨੂੰ ਪਤਾ ਵੀ ਮੈਂ ਸ਼ਾਰਟਸ ਪਾ ਕੇ ਜੇ ਮੇਰੇ ਵਿਊ ਆ ਵੀ ਗਏ, ਮੈਨੂੰ ਇਨਕਮ ਨਹੀਂ ਹੋਣ ਵਾਲੀ, ਪਰ ਸ਼ਾਰਟਸ ਦੇ ਵਿੱਚ ਵੀ ਮੈਂ ਆਪਣੀ ਐਡ ਕਰੂੰਗਾ ਨਾ, ਮੈਂ ਇਹਦਾ ਹੀ ਸ਼ਾਰਟ ਜਿਹੜਾ ਬਣਾਉਂਗਾ ਉਹਦੇ ਵਿੱਚ ਆਪਣਾ ਨੰਬਰ ਵੀ ਦਊਂਗਾ ਥੱਲੇ। ਮੰਨ ਲਓ ਮੇਰਾ ਇੱਕ ਮਿਲੀਅਨ ਹੋ ਗਿਆ, ਮੰਨ ਲਓ ਦੋ ਮਿਲੀਅਨ ਹੋ ਗਿਆ, ਤਾਂ ਮੇਰੇ ਨਾਲ ਲੋਕ ਕਿੰਨੇ ਜੁੜਨਗੇ? ਮੈਂ ਇੱਕ ਤਰ੍ਹਾਂ ਆਪਣਾ ਬਿਜ਼ਨਸ ਆ ਜਿਹੜਾ ਉਹ ਪ੍ਰਮੋਟ ਕਰ ਰਿਹਾ। ਸੋ ਕੁਝ ਲੋਕ ਤਾਂ ਹੁਣ ਤੁਸੀਂ ਸਮਝ ਗਏ ਵੀ ਸ਼ਾਰਟਸ ਸਿਰਫ ਆਪਣੇ ਬਿਜ਼ਨਸ ਨੂੰ ਗਰੋ ਕਰਨ ਦੇ ਲਈ ਪਾ ਰਹੇ ਆ। ਉਹਦੇ ਵਿੱਚ ਕੈਟਾਗਰੀਜ਼ ਨੇ, ਜਿਵੇਂ ਪਾਰਲਰ ਵਾਲੀਆਂ ਜਿਹੜੀਆਂ ਲੇਡੀਜ਼ ਨੇ, ਸਲੂਨ ਦਾ ਕੋਈ ਕੰਮ ਕਰਦਾ, ਕੋਈ ਹੋਰ ਫਰਨੀਚਰ ਦਾ ਕੰਮ ਕਰ ਰਿਹਾ, ਕੋਈ ਕਿਸੇ ਤਰ੍ਹਾਂ ਦੀ ਸਰਵਿਸ ਦੇ ਰਿਹਾ, ਉਹਨੂੰ ਗਰੋ ਕਰਨ ਦੇ ਲਈ ਸ਼ਾਰਟਸ ਰੀਲਸ ਬਣਾਉਂਦੇ ਨੇ। ਭਾਵੇਂ ਉਹਨਾਂ ਨੂੰ YouTube ਕੁਝ ਨਾ ਦਵੇ, ਉੱਦਾਂ ਉਹ ਬਿਜ਼ਨਸ ਬਹੁਤ ਕੱਢ ਰਹੇ ਨੇ ਇਹਨਾਂ ਤੋਂ, ਕਿਉਂਕਿ ਇਹਦੀ ਜਿਹੜੀ ਰੀਚ ਆ ਨਾ ਸ਼ਾਰਟਸ ਦੀ, ਉਹ ਜਲਦੀ ਬਣਦੀ ਆ, ਇਹਦੇ ਵਿਊਜ਼ ਜ਼ਿਆਦਾ ਆਉਂਦੇ ਆ ਫੁੱਲ ਵੀਡੀਓਜ਼ ਦੇ ਮੁਕਾਬਲੇ, ਤੇ ਉਹਦਾ ਫਾਇਦਾ ਜਿਹੜੇ ਲੋਕ ਲੈਂਦੇ ਨੇ। ਜੇ ਤੁਹਾਨੂੰ ਲੱਗਦਾ ਇਨਕਮ ਜ਼ਿਆਦਾ ਨਹੀਂ, ਪਰ ਬਿਜ਼ਨਸ ਤੁਹਾਡਾ ਜ਼ਰੂਰ ਸ਼ਾਰਟਸ ਤੇ ਰੀਲਸ ਗਰੋ ਕਰ ਦਿੰਦੇ ਨੇ। ਠੀਕ ਆ ਜੀ। ਸੋ ਕੁੱਲ ਮਿਲਾ ਕੇ ਹੁਣ ਦੇਖੋ, ਇਸ ਵੀਡੀਓ ਦਾ ਜਿਹੜਾ ਨਿਚੋੜ ਇਹ ਨਿਕਲਦਾ ਵੀ ਸ਼ਾਰਟਸ ਤੋਂ ਕੋਈ ਬਹੁਤੀ ਕਮਾਈ ਨਹੀਂ ਹੈਗੀ ਜੇ ਤੁਸੀਂ ਲੌਂਗ ਵੀਡੀਓਜ਼ ਦੇ ਮੁਕਾਬਲੇ ਕੰਪੇਅਰ ਕਰੋਗੇ, ਬਹੁਤ ਘੱਟ ਕਮਾਈ ਆ। ਤੇ ਜਿਨ੍ਹਾਂ ਦੇ ਕਮਾਈ ਹੈਗੀ ਆ, ਉਹਨਾਂ ਦੀ ਰੀਚ ਆ ਜਿਹੜੀ ਸ਼ਾਰਟਸ ਦੀ ਬਹੁਤ ਵਧੀਆ ਵਾ, ਮਿਲੀਅਨਸ ਦੇ ਵਿੱਚ ਹਰ ਰੀਲ ਤੁਹਾਡੀ ਜਾ ਰਹੀ ਆ, ਤਾਂ ਤੁਹਾਨੂੰ ਫਾਇਦਾ ਵਾ। ਤੇ ਇਸ ਤੋਂ ਇਲਾਵਾ ਜੇ ਤੁਸੀਂ ਸਬਸਕ੍ਰਾਈਬਰ ਗੇਨ ਕਰਨਾ ਚਾਹੁੰਦੇ ਹੋ, ਸਬਸਕ੍ਰਾਈਬਰ ਬਹੁਤ ਜ਼ਿਆਦਾ ਤੁਹਾਡੇ ਸ਼ਾਰਟਸ ਨਾਲ ਆਉਂਦੇ ਨੇ। ਤੇ ਇੱਕ ਗੱਲ ਮੈਂ ਹੋਰ ਕਲੀਅਰ ਕਰ ਦਿੰਦਾ, ਮੰਨ ਲਓ ਇੱਕ ਸ਼ਾਰਟ ਤੁਹਾਡਾ ਪੰਜਾਹ ਮਿਲੀਅਨ ਪਹੁੰਚ ਗਿਆ ਜੀ, ਪੰਜਾਹ ਮਿਲੀਅਨ ਦੇ ਵਿੱਚ ਤੁਹਾਨੂੰ ਜ਼ਿਆਦਾ ਨਹੀਂ ਤਾਂ ਪੰਜਾਹ ਹਜ਼ਾਰ ਜਾਂ ਪੰਜਾਹ ਹਜ਼ਾਰ ਤੋਂ ਥੋੜ੍ਹੇ ਜਿਹੇ ਘੱਟ ਜਾਂ ਥੋੜ੍ਹੇ ਜਿਹੇ ਵੱਧ ਵੀ ਸਬਸਕ੍ਰਾਈਬਰ ਮਿਲ ਸਕਦੇ ਨੇ, ਪੋਸੀਬਿਲਿਟੀ ਆ। ਹੁਣ ਜਿਹੜਾ ਪੰਜਾਹ ਹਜ਼ਾਰ ਸਬਸਕ੍ਰਾਈਬਰ ਤੁਹਾਡਾ ਆਇਆ, ਉਹ ਸ਼ਾਰਟਸ ਦੇਖ ਕੇ ਆਇਆ, ਇਹ ਜ਼ਰੂਰੀ ਨਹੀਂ ਆ ਕਿ ਉਹ ਤੁਹਾਡੀ ਫੁੱਲ ਵੀਡੀਓ ਵੀ ਦੇਖੂਗਾ। ਤੁਸੀਂ ਕਹੋਗੇ ਯਾਰ ਸਬਸਕ੍ਰਾਈਬਰ ਵਧੀ ਜਾਂਦੇ ਆ ਸ਼ਾਰਟਸ ਤੋਂ, ਮੇਰੇ ਵੱਡੀਆਂ ਵੀਡੀਓਜ਼ ਤੇ ਵਿਊ ਨਹੀਂ ਆ ਰਹੇ, ਉਹ ਕਿਉਂ ਨਹੀਂ ਦੇਖ ਰਹੇ ਲੋਕ? ਕੋਈ ਜ਼ਰੂਰੀ ਨਹੀਂ ਆ, ਕਿਉਂਕਿ ਉਹ ਲੋਕ ਤੁਹਾਡੇ ਸ਼ਾਰਟਸ ਦੇਖਣ ਲਈ ਜੁੜੇ ਨੇ। ਇਹ ਨਹੀਂ ਕਿ ਉਹਨਾਂ ਤੱਕ ਵੀਡੀਓ ਪਹੁੰਚ ਨਹੀਂ ਰਹੀ, ਜ਼ਰੂਰ ਪਹੁੰਚਦੀ ਹੈ ਇਹ ਸਬਸਕ੍ਰਾਈਬਰ ਤੱਕ ਵੀ ਤੁਹਾਡੀ ਲੌਂਗ ਵੀਡੀਓ, ਪਰ ਉਹ ਜਿਹੜੀ ਆਡੀਅੰਸ ਆ ਉਹ ਸ਼ਾਰਟ ਦੀ ਆ, ਉਹਨਾਂ ਨੇ ਵੱਡੀ ਵੀਡੀਓ ਨਹੀਂ ਦੇਖਣੀ। ਸਿਰਫ ਪੰਜ ਜਾਂ ਦਸ ਪਰਸੈਂਟ ਲੋਕ ਉਹਨਾਂ ਵਿੱਚੋਂ ਹੋਣਗੇ ਜਿਹੜੇ ਤੁਹਾਡੀ ਵੱਡੀ ਵੀਡੀਓ ਵੀ ਦੇਖ ਲੈਣਗੇ। ਠੀਕ ਹੈ। ਸੋ ਜੇ ਤੁਸੀਂ YouTube ਤੋਂ ਪੈਸਾ ਕਮਾਉਣਾ ਚਾਹੁੰਦੇ ਹੋ ਬਹੁਤ ਸਾਰਾ, ਤਾਂ ਤੁਹਾਨੂੰ ਫੁੱਲ ਵੀਡੀਓ ਤੇ ਹੀ ਕੰਮ ਕਰਨਾ ਪੈਣਾ ਵਾ। ਸ਼ਾਰਟਸ ਜੇ ਤੁਸੀਂ ਬਹੁਤ ਵਧੀਆ ਰੀਚ ਬਣਾ ਸਕਦੇ ਹੋ, ਤੁਹਾਡਾ ਕੋਈ ਇਹੋ ਜਿਹਾ ਕੰਟੈਂਟ ਆ ਤਾਂ ਬਣਾਓ, ਮੈਂ ਨਹੀਂ ਕਹਿੰਦਾ ਵੀ ਬਣਾਓ ਨਾ, ਇਹਨਾਂ ਨੂੰ ਪਾਉਂਦੇ ਰਹੋ, ਪਰ ਨਾਲ ਪੈਸਾ ਕਮਾਉਣ ਲਈ ਫੁੱਲ ਵੀਡੀਓ ਤੇ ਵੀ ਫੋਕਸ ਆਪਾਂ ਨੂੰ ਕਰਨਾ ਪੈਣਾ ਵਾ। ਸੋ ਮੈਨੂੰ ਉਮੀਦ ਆ ਜੀ ਤੁਹਾਡੀ ਜਿਹੜੀ ਕਨਫਿਊਜ਼ਨ ਆ ਉਹ ਦੂਰ ਹੋ ਗਈ ਹੋਊਗੀ। ਕੋਈ ਕੁਐਰੀ ਹੁੰਦੀ ਆ ਮੈਨੂੰ ਕਮੈਂਟ ਕਰ ਦਿਓ ਜਾਂ ਮੈਨੂੰ WhatsApp ਕਰ ਸਕਦੇ ਹੋ। ਤੇ ਇੱਕ ਬੇਨਤੀ ਕਿ ਕਦੇ ਮੈਂ ਫੋਨ ਨਹੀਂ ਚੱਕ ਪਾਉਂਦਾ, ਮੈਂ ਪਹਿਲਾਂ ਕਿਹਾ ਸੀ ਜੀ ਫੋਨ ਪਲੀਜ਼ ਕੋਸ਼ਿਸ਼ ਕਰਿਓ ਨਾ ਕਰਨ ਦੀ, ਥੋੜ੍ਹੇ ਜਿਹੇ ਰੁਝੇਵੇਂ ਹੁੰਦੇ ਨੇ, ਤੁਸੀਂ ਮੈਨੂੰ ਵੋਇਸ ਮੈਸੇਜ ਭੇਜੋ, ਜਦੋਂ ਵੀ ਮੇਰੇ ਕੋਲ ਸਮਾਂ ਹੋਊਗਾ ਮੈਂ ਜ਼ਰੂਰ ਰਿਪਲਾਈ ਦਊਂਗਾ। ਸੋ ਇੰਨੀ ਬੇਨਤੀ ਪ੍ਰਵਾਨ ਕਰਿਓ ਜੀ। ਮਿਲਦਾ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।